ਸਤਿ ਸ਼੍ਰੀ ਅਕਾਲ ਜੀ, ਮੈਂ ਏ ਸ਼ਾਂਤ ਇਸ ਵੇਲੇ ਸ੍ਰੀ ਮੁਕਤਸਰ ਸਾਹਿਬ ਦੇ ਤਸਵੀਰਾਂ ਦਿਖਾ ਦਾਂ। ਐਸਐਸਪੀ ਦਫ਼ਤਰ ਸ੍ਰੀ ਮੁਕਤਸਰ ਸਾਹਿਬ ਦੇ ਬਾਹਰ ਤੋਂ ਤੁਹਾਡੇ ਨਾਲ ਜੁੜਿਆ ਹਾਂ।
ਹੈਲੋ।
हेलो, हाँ जी सर, आप कोटली अबलू से बोल रहे हैं जी?
हाँ जी। हाँ जी।
हाँ जी सर, मैं ना ड्रा की टिकट पानी थी।
हाँ जी।
हाँ, तो इसी नंबर पे 500 रुपये डाल रहा हूँ।
नहीं जी, ड्रा निकल गया जी अब तो।
कब निकला सर?
आज ही निकला जी।
आज? कहाँ कहाँ पे?
ਹਿਮਾਚਲ ਨਿਕਲ ਗਿਆ ਜੀ ਇੱਕ, ਇੱਕ ਫਤਿਹਾਬਾਦ ਨਿਕਲ ਗਿਆ ਜੀ।
अच्छा जी, क्या क्या निकला?
ਗੱਡੀ ਨਿਕਲੀ ਹੈ ਜੀ ਫਤਿਹਾਬਾਦ ਸਕਾਰਪੀਓ ਐਨ, ਤੇ ਟਰੈਕਟਰ ਹਿਮਾਚਲ ਜੀ, ਟਰੈਕਟਰ ਹਿਮਾਚਲ।
हिमाचल से ट्रैक्टर?
हाँ जी।
अच्छा जी, और अब कब ड्रा पड़ेंगे जी?
हाँ जी।
अब कब टिकट निकलेंगे जी?
अब अभी डिसाइड नहीं है कोई।
अच्छा जी।
ਡਰਾ ਸ਼ਾਮ ਨੂੰ ਕੱਢਣਾ ਸੀ, ਹੁਣ ਕਿਉਂ ਕੱਢਤਾ?
ਕੱਟ ਗਿਆ।
ਚਲੋ, ਬਿਲਕੁਲ ਜੀ, ਤਸਵੀਰਾਂ 'ਚ ਤੁਸੀਂ ਮੇਰੇ ਨਾਲ ਦੇਖ ਲਿਆ ਹੈ। ਤਾਂ ਅਗਲੀ ਜਾਣਕਾਰੀ ਜਿਹੜੀ ਹੈ, ਮੈਂ ਤੁਹਾਨੂੰ ਬਿਲਕੁਲ ਸਿੱਧੇ ਤੌਰ ਤੇ ਦਿੰਨਾ ਜਾਣਕਾਰੀ ਵਿਦ ਐਵੀਡੈਂਸ। ਸਭ ਤੋਂ ਪਹਿਲਾਂ ਕੈਮਰਾ ਪਰਸਨ ਪਰਮਜੀਤ ਦਿਖਾਉਣਗੇ ਮੇਰੇ ਨਾਲ ਅਖਬਾਰ। ਅਖਬਾਰ ਦੇ ਵਿੱਚ ਦਿਖਾ ਦਈਏ ਕਿ ਇਹ 2 ਤਰੀਕ ਦਾ ਅਖਬਾਰ ਹੈ ਜੀ। ਥੋੜ੍ਹਾ ਨੇੜੇ ਜਾਓ ਪਰਮ। 2 ਮਾਰਚ ਦਾ ਅਖਬਾਰ ਹੈ। ਤਾਂ ਸਾਨੂੰ ਅੱਜ ਇਸ ਲਾਈਵ ਦੀ ਜ਼ਰੂਰਤ ਕਿਉਂ ਪਈ ਕਿ ਇਸ ਅਖਬਾਰ ਦੇ ਵਿੱਚ, 2 ਮਾਰਚ ਦੇ ਅਖਬਾਰ 'ਚ ਅਸੀਂ ਇੱਕ ਖਬਰ ਛਾਪੀ ਸੀ ਕਿ ਦੁੱਕੀ ਦਾ ਲਾਭ ਨਹੀਂ ਸਰਕਾਰੇ, ਭਾਵੇਂ ਅਫਸਰ ਬਦਲ ਦਿੱਤੇ ਸਾਰੇ। ਇਸ ਖਬਰ ਤੋਂ ਬਾਅਦ, ਤੁਰੰਤ ਬਾਅਦ ਕੀ ਹੁੰਦਾ ਹੈ, ਸਾਡੀ ਨਿਊਜ਼ ਟੀਮ ਨੂੰ, ਕੈਮਰਾ ਪਰਸਨ ਮੇਰੇ ਤੇ ਆਉਣਗੇ, ਚੱਲ ਰਿਹਾ ਜੀ ਲਾਈਵ ਪ੍ਰੋਪਰ? ਸਾਡੀ ਜਿਹੜੀ ਨਿਊਜ਼ ਟੀਮ ਹੈ, ਇਹਨਾਂ ਨੂੰ ਕੁਝ ਗਲਤ ਕਾਲਸ ਆਉਂਦੀਆਂ। ਤਾਂ ਉਹ ਕਿਹੋ ਜਿਹੀਆਂ ਕਾਲਸ ਆਉਂਦੀਆਂ, ਕਿਹਦੇ ਵੱਲੋਂ ਕੀਤੀਆਂ ਜਾਂਦੀਆਂ, ਤਾਂ ਤੁਹਾਡੇ ਨਾਲ ਮੈਂ ਸਾਰਾ ਜਿਹੜਾ ਇਹ ਜਾਣਕਾਰੀ, ਅੰਕੜਾ, ਡਾਟਾ ਸ਼ੇਅਰ ਕਰੂੰਗਾ। ਲਾਈਵ ਆਪਾਂ ਬੇਸ਼ੱਕ ਲੌਕ ਲਗਾ ਕੇ ਬਣਾ ਰਹੇ ਹਾਂ, ਕਿਉਂਕਿ ਗੈਰ ਸਮਾਜੀ ਅਨਸਰ ਜਦੋਂ ਲਾਈਵ ਚੱਲਦਾ ਦੇਖ ਲੈਂਦੇ ਆ ਤਾਂ ਉਹ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ। ਗੈਰ ਕਾਨੂੰਨੀ ਢੰਗ ਨਾਲ ਜਿਹੜਾ ਲੱਕੀ ਡਰਾ ਕੱਢਿਆ ਗਿਆ ਹੈ, ਤਾਂ ਉਹਦੀਆਂ ਜਿਹੜੀਆਂ ਇਹ ਤੁਹਾਡੇ ਨਾਲ ਕੀਤੀਆਂ, ਇੱਕ ਵਾਰ ਸੁਣਾਉਣਾ ਆਡੀਓ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਆਪਣਾ ਡਰਾ
ਲਿਓ ਜੀ ਨੀਚੇ।
ਨਿਕਲ ਗਏ ਜੀ।
ਕਿੱਥੇ ਨਿਕਲ ਗਿਆ ਜੀ?
ਇਹ ਆਪਣੇ ਨਿਕਲਿਆ ਹੈਗਾ ਫਤਿਹਾਬਾਦ ਤੇ ਇੱਕ ਨਿਕਲਿਆ ਆਪਣਾ ਇੱਥੇ ਹਿਮਾਚਲ।
ਠੀਕ ਹੈ ਜੀ। ਮੈਂ ਪੈਸੇ ਪਾਉਣ ਲੱਗਿਆ ਸੀਗਾ ਜੀ, ਮੈਂ ਕਿਹਾ ਚਲੋ ਡਰਾ ਅੱਜ ਸ਼ਾਮ ਨੂੰ ਨਿਕਲਣਾ ਮੈਂ ਤਾਂ ਇੱਥੇ।
ਨਹੀਂ ਜੀ, ਨਿਕਲ ਗਏ।
ਅੱਛਾ ਜੀ। ਹੁਣ ਅਗਲਾ ਡਰਾ ਕਦੋਂ ਨਿਕਲਣਾ ਜੀ?
ਅਗਲਾ ਡਰਾ ਵੇਖਦੇ ਹਾਂ ਜੀ, ਅਜੇ ਕੋਈ ਡਿਸਾਈਡ ਨਹੀਂ।
ਬਿਲਕੁਲ ਜੀ, ਤੁਹਾਨੂੰ ਮੈਂ ਹੁਣ ਅਗਲੀ ਜਾਣਕਾਰੀ ਦੇ ਦੇਵਾਂ, ਕਿਉਂਕਿ ਅਸੀਂ ਇਸ ਗੈਰ ਕਾਨੂੰਨੀ ਡਰਾਅ ਦੀਆਂ ਖਬਰਾਂ ਜਿਹੜੀਆਂ ਇੱਕ ਮਹੀਨੇ ਤੋਂ ਨਸ਼ਰ ਕਰ ਰਹੇ ਸੀ, ਤਾਂ 1 ਤਰੀਕ ਨੂੰ ਜਿਹੜੀ ਤੁਹਾਨੂੰ ਕਾਲ ਸੁਣਾਈ ਹੈ, ਕਾਲ ਕੀਤੀ, ਤਾਂ ਇਹਨਾਂ ਲੋਕਾਂ ਨੇ ਮੰਨਿਆ ਕਿ ਅਸੀਂ ਆ। ਫੜਿਓ ਜੀ ਫੋਨ ਇੱਕ ਵਾਰ ਆ ਕੇ ਇੱਥੋਂ ਹੀ ਨੇੜਿਓਂ। ਇਹਨਾਂ ਲੋਕਾਂ ਨੇ ਆ ਕੇ ਮੰਨਿਆ ਇਸੇ ਤਰ੍ਹਾਂ ਹੀ ਫੋਨ ਕਾਲ ਦੇ ਵਿੱਚ ਵੀ ਹਾਂ, ਡਰਾਅ ਪੈਣਾ ਹੈ। ਤਾਂ ਉਸ ਤੋਂ ਬਾਅਦ ਅਸੀਂ ਅੱਗੇ ਲੈ ਕੇ ਜਾਣਗੇ ਕੈਮਰਾ ਪਰਸਨ। 2 ਤਰੀਕ ਦੀ ਅਖਬਾਰ ਦੇ ਵਿੱਚ ਸਾਡੀ ਖਬਰ ਛਪ ਕੇ ਆਉਂਦੀ ਹੈ। ਆਜੋ ਜੀ, ਨੀਚੇ ਲਿਆਓ ਇਹਨੂੰ, ਕਿ ਦੁੱਕੀ ਦਾ ਲਾਭ ਨਹੀਂ ਸਰਕਾਰੇ, ਭਾਵੇਂ ਅਫਸਰ ਬਦਲ ਦਿੱਤੇ ਸਾਰੇ। ਇਸ ਖਬਰ ਦੇ ਛਪਦਿਆਂ ਸਾਰ ਇਹਨਾਂ ਦੀ ਕੀ ਰਿਐਕਸ਼ਨ ਹੁੰਦੀ ਹੈ, ਤੁਹਾਨੂੰ ਉਹ ਵੀ ਬਿਲਕੁਲ ਦੱਸਾਂਗੇ। ਇਹਨਾਂ ਦਾ ਕੀ ਜਵਾਬ ਆਇਆ ਸੀ, ਹਰ ਚੀਜ਼ ਮੈਂ ਤੁਹਾਡੇ ਤੱਕ ਪਹੁੰਚਾਉਣਾ, ਪਰ ਤੁਹਾਨੂੰ ਇਹਨਾਂ ਦੀਆਂ ਹਰਕਤਾਂ ਦੱਸ ਦਈਏ ਕਿ ਇਹਨਾਂ ਲੋਕਾਂ ਨੇ ਸ਼ਰੇਆਮ ਹੈ ਜਿਹੜਾ ਲੱਕੀ ਡਰਾਅ ਚਲਾਇਆ।
ਤੂੰ ਯਾਰ ਸਾਨੂੰ ਨਜਾਇਜ਼ ਹੀ ਤੰਗ ਕਰੀ ਜਾਂਦਾ। ਹੁਣ ਅਸੀਂ ਦੱਸ ਸਾਡਾ ਕਸੂਰ ਕੀ ਆ?
ਲੋੜ ਹੀ ਨਹੀਂ ਆ ਰਹੀ।
ਜਾਂ ਤਾਂ ਐਂ ਦੱਸ ਦੇ ਵੀ ਸਾਡਾ ਕਸੂਰ ਆ, ਠੀਕ ਆ? ਡਰਾਅ ਬੰਦ ਕੀਤੇ ਨੂੰ ਸਾਨੂੰ ਕਿੰਨਾ ਟਾਈਮ ਹੋ ਗਿਆ? ਕੋਈ ਫੋਟੋ ਵੀਡੀਓ, ਕੋਈ ਸਾਡੀ ਵੀਡੀਓ ਚੱਲੀ ਆ? ਅਸੀਂ ਤੈਨੂੰ ਭਰਾਵੀਂ ਤੌਰ ਤੇ ਆਖੀ ਜਾਂਦੇ ਆ। ਨਹੀਂ ਬਈ, ਜੇ ਤੈਨੂੰ ਕਾਨੂੰਨ ਆਉਂਦੇ ਆ, ਕਾਨੂੰਨ ਸਾਨੂੰ ਵੀ ਆਉਂਦੇ ਆ, ਠੀਕ ਆ? ਫਿਰ ਅਸੀਂ ਹੁਣ ਤੈਨੂੰ ਮਾਨਹਾਨੀ ਦੇ ਕੇਸ ਚੜਾਵਾਂਗੇ।
ਬਿਲਕੁਲ ਜੀ, ਤੁਸੀਂ ਮੇਰੇ ਨਾਲ ਸੁਣ ਲਿਆ। ਇੱਕ ਵਾਰ ਮੈਂ ਤੁਹਾਨੂੰ ਫੇਰ ਤੋਂ ਉਹ ਚੀਜ਼ਾਂ ਦਿਖਾਉਣਾ ਜੋ ਇਹਨਾਂ ਫੋਨ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ, ਸਕਰੀਨ ਆਟੋ ਵਰਕ। ਐਨਕ ਰੱਖਿਓ ਜੀ ਚੱਕ ਕੇ ਇਹਦੇ ਉੱਪਰ ਫੋਨ ਦੇ ਨਾਲ, ਅਖਬਾਰ ਨਾ ਉੱਡੇ। ਤੁਹਾਨੂੰ ਦਿਖਾਉਣਾ ਇਹਨਾਂ ਦੀ ਕਰਤੂਤ। ਫੋਨ ਦੀ ਸਕਰੀਨ 'ਚ ਥੋੜ੍ਹਾ ਜਿਹਾ ਡਿਫੈਕਟ ਹੈ, ਜਿਹਦੇ ਕਰਕੇ ਆਟੋ ਲਾਈਵ ਆਟੋ ਸਟਾਰਟ ਹੋ ਜਾਂਦੀ ਹੈ ਐਕਟੀਵਿਟੀ। ਤਾਂ ਇਹਨਾਂ ਦੀ ਕਨਵਰਸੇਸ਼ਨ ਮੈਂ ਤੁਹਾਨੂੰ ਦੁਬਾਰਾ ਫੇਰ ਹੈ ਜਿਹੜੀ ਉਹ ਸੁਣਾਉਣਾ ਇੱਕ ਵਾਰੀ ਵੀ ਇਹ ਲੋਕ ਕੀ ਕੁਝ ਕਹਿੰਦੇ ਆ। ਫਿਰ ਤੋਂ ਸੁਣਾਉਣਾ ਇੱਕ ਵਾਰੀ। ਸਕਰੀਨ ਸ਼ਾਇਦ ਪਲੇ ਨਹੀਂ ਹੋ ਰਹੀ, ਇਸ ਫੋਨ ਦੀ ਸਕਰੀਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ। ਤੁਹਾਨੂੰ ਸੁਣਾਉਣਾ ਕਿ ਇਹਨਾਂ ਲੋਕਾਂ ਨੇ ਧਮਕੀ ਦਿੱਤੀ ਕਿ ਅਸੀਂ ਤਾਂ ਡਰਾਅ ਕੱਢਿਆ ਹੀ ਨਹੀਂ। ਤਾਂ ਹੁਣ ਤੁਸੀਂ ਲਾਈਵ 'ਚ ਮੇਰੇ ਨਾਲ ਸੁਣ ਲਿਆ, ਇੱਕ ਵਾਰ ਫੇਰ ਸੁਣਾਉਣਾ।
ਤੂੰ ਯਾਰ ਸਾਨੂੰ ਨਜਾਇਜ਼ ਹੀ ਤੰਗ ਕਰੀ ਜਾਂਦਾ। ਹੁਣ ਅਸੀਂ ਦੱਸ ਸਾਡਾ ਕਸੂਰ ਕੀ ਆ? ਜਾਂ ਤਾਂ ਐਂ ਦੱਸ ਦੇ ਵੀ ਸਾਡਾ ਕਸੂਰ ਆ, ਠੀਕ ਆ? ਡਰਾਅ ਬੰਦ ਕੀਤੇ ਨੂੰ ਸਾਨੂੰ ਕਿੰਨਾ ਟਾਈਮ ਹੋ ਗਿਆ? ਕੋਈ ਫੋਟੋ ਵੀਡੀਓ, ਕੋਈ ਸਾਡੀ ਵੀਡੀਓ ਚੱਲੀ ਆ? ਅਸੀਂ ਤੈਨੂੰ ਭਰਾਵੀਂ ਤੌਰ ਤੇ ਆਖੀ ਜਾਂਦੇ ਆ। ਨਹੀਂ ਬਈ, ਜੇ ਤੈਨੂੰ ਕਾਨੂੰਨ ਆਉਂਦੇ ਆ, ਕਾਨੂੰਨ ਸਾਨੂੰ ਵੀ ਆਉਂਦੇ ਆ, ਠੀਕ ਆ? ਫਿਰ ਅਸੀਂ ਹੁਣ ਤੈਨੂੰ ਮਾਨਹਾਨੀ ਦੇ ਕੇਸ ਚੜਾਵਾਂਗੇ।
ਜੀ ਬਿਲਕੁਲ, ਤੁਸੀਂ ਇਹ ਆਡੀਓ ਸੁਣੀ ਮਾਣਹਾਨੀ ਦੇ ਕੇਸ 'ਚ ਫਸਾਉਣ ਵਾਲੀ, ਤੇ ਹੁਣ ਤੋਂ ਕੁਝ ਸਮਾਂ ਪਹਿਲਾਂ ਜਿਹੜੀ ਅਸੀਂ ਇਹਨਾਂ ਦੀ ਆਡੀਓ ਲਈ ਸੀ, ਤੁਹਾਨੂੰ ਉਹ ਵੀ ਮੈਂ ਸੁਣਾਉਣਾ।
ਹੈਲੋ।
ਹਾਂਜੀ ਬਾਈ ਜੀ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣੇ ਡਰਾ ਪਾਉਣਾ ਸੀਗਾ ਜੀ।
ਪਾ ਸਕਦੇ ਹੋ।
ਇਹ ਕੁਝ ਦਿਨ ਪਹਿਲਾਂ ਦੀ ਹੈ।
ਆਪਣਾ ਜਿਹੜੀ ਥਾਰ ਕੱਢੀ ਆ ਜੀ, ਉਹ ਥਾਰ ਵਾਲਾ ਨਿਕਲ ਗਿਆ ਕਿ ਹਜੇ ਡਰਾ?
ਥਾਰ ਇੱਕ ਤਾਂ ਵੀ ਥਾਰ ਵਾਲਾ ਨਿਕਲਿਆ, ਦੋ ਬੁਲਟ ਵਾਲਾ ਨਿਕਲਿਆ, ਇੱਕ ਥਾਰ ਤੇ ਸਕਾਰਪੀਓ ਕੱਢਣੀ ਹੈ ਤੱਕ ਜਿਹਦੇ 31 ਨਾਮ ਆ।
ਅੱਛਾ ਜੀ।
ਕਮੀਨੀ ਡਰਾ ਚ ਬੁਲਟ ਕੱਢਣਾ ਗਾ।
ਠੀਕ ਹੈ ਜੀ, ਥਾਰ ਕਿੱਥੇ ਨਿਕਲੀ ਜੀ?
ਹਾਂਜੀ।
ਥਾਰ ਕਿੱਥੇ ਨਿਕਲੀ ਹੈ ਜੀ?
ਕੈਂਸਲ ਨਿਕਲੀ ਹੈ ਵੀਰ।
ਕੈਂਸਲ ਜੀ?
ਹਾਂਜੀ।
ਕਿੱਥੇ ਦੱਸਿਆ ਤਾਂ ਨਹੀਂ ਗਾ ਜੀ, ਕੋਈ ਦੱਸਿਆ ਤਾਂ ਨਹੀਂ ਗਾ ਜੀ ਕਿੱਥੇ ਨਿਕਲੀ।
ਦੱਸਿਆ ਤਾਂ ਹੈ ਸੀ, ਸਾਡੇ ਤੋਂ ਵੀਡੀਓ ਲਾਈਵ ਵੀ ਕੀਤੀ ਗਈ, ਕਿਉਂਕਿ ਪ੍ਰਸ਼ਾਸਨ ਦਾ ਥੋੜਾ ਜਿਹਾ ਜ਼ਿਆਦਾ ਦਬਾਅ ਹੋ ਗਿਆ, ਵੀਡੀਓ ਵੀ ਡਿਲੀਟ ਕਰਨਾ ਹਟ ਗਈ।
ਅੱਛਾ ਜੀ।
ਹੁਣ ਵੀ ਆਫਲਾਈਨ ਕੱਟੀ ਜਾਂਦੀਆਂ ਪਰਚੀਆਂ ਸੀ।
ਠੀਕ ਹੈ ਜੀ।
ਹਾਂਜੀ।
ਹੁਣ ਕਦੋਂ ਕੱਢਣੀ ਹੈ ਜੀ?
4 ਤਰੀਕ ਨੂੰ।
4 ਤਰੀਕ ਨੂੰ।
ਹਾਂਜੀ।
ਕਿੱਥੇ ਕੱਢਣੀ ਹੈ?
ਵੀਡੀਓ ਬਣਾ ਕੇ ਪਾਵਾਂਗੇ, ਲਾਈਵ ਨਹੀਂ ਹੁੰਦੀ ਜੀ।
ਨਹੀਂ ਵੀਰ ਜੀ, ਇਹ ਕਿੱਥੇ ਨਿਕਲਣੀ ਹੈ ਜੀ?
ਇਹ ਅਬਲੂ ਕੋਟਲੀ ਵੀਰ।
ਅਬਲੂ ਕੋਟ। ਤੇ
ਹਾਂਜੀ।
ਕੀ ਕੀ ਨਿਕਲਣਾ ਜੀ ਆਪਣਾ?
ਇੱਕ ਤਾਂ ਟਰੈਕਟਰ ਨਿਕਲਣਾ ਵੀਰੇ।
ਹਾਂਜੀ।
ਇੱਕ ਸਕਾਰਪੀਓ ਗੱਡੀ ਨਿਕਲਣੀ ਆ।
ਠੀਕ ਹੈ ਜੀ।
ਤੇ ਇੱਕ ਥਾਰ ਹੋਰ ਕੱਢਣੀ ਆ।
ਠੀਕ ਹੈ ਜੀ।
ਬਿਲਕੁਲ ਜੀ, ਸੁਣ ਲਿਆ ਵੀ ਕਿਸ ਤਰ੍ਹਾਂ ਨਾਲ ਇਹ ਲੋਕ ਜਿਹੜੇ 1 ਤਰੀਕ ਨੂੰ ਦਾਅਵਾ ਕਰ ਰਹੇ ਸੀ, ਉਸ ਤੋਂ ਬਾਅਦ ਜਿਹੜੀ ਸਾਡੀ ਅੱਜ ਇਹਨਾਂ ਨਾਲ ਗੱਲ ਹੋਈ ਹੈ, ਤੁਹਾਨੂੰ ਇਹ ਵੀ ਸੁਣਾਉਣਾ ਮੈਂ ਦੁਬਾਰਾ।
ਠੀਕ ਹੈ ਜੀ।
ਕੈਮਰਾ ਸਕਰੀਨ ਦਾ ਕੁਝ ਇਸ਼ੂ ਹੈ।
ਕਿੱਥੇ, ਅਬਲੂ ਕੋਟਲੀ ਜੀ?
ਹਾਂਜੀ, ਕਿਹੜਾ ਪਿੰਡ ਆ ਜੀ?
ਆਪ ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।
ਹੈਲੋ। ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਆਪਣਾ ਡਰਾ ਨਿਕਲ ਗਿਆ ਕਿ ਨਿਕਲਣਾ ਹੀ ਹੈ?
ਨਿਕਲ ਗਿਆ ਜੀ।
ਕਿੱਥੇ ਨਿਕਲ ਗਿਆ ਜੀ?
ਇਹ ਆਪਣਾ ਨਿਕਲਿਆ ਹੈਗਾ ਫਤਿਹਾਬਾਦ ਤੇ ਇੱਕ ਨਿਕਲਿਆ ਆਪਣਾ ਇੱਥੇ ਹਿਮਾਚਲ।
ਠੀਕ ਹੈ ਜੀ। ਮੈਂ ਪੈਸੇ ਪਾਉਣ ਲੱਗਿਆ ਸੀਗਾ ਜੀ, ਮੈਂ ਕਿਹਾ ਚਲੋ ਡਰਾ ਅੱਜ ਸ਼ਾਮ ਨੂੰ ਨਿਕਲਣਾ ਮੈਂ ਕਿਹਾ ਇੱਥੇ।
ਨਹੀਂ, ਨਹੀਂ, ਨਿਕਲ ਗਏ।
ਅੱਛਾ ਜੀ। ਹੁਣ ਅਗਲਾ ਡਰਾ ਕਦੋਂ ਨਿਕਲਣਾ ਜੀ?
ਅਗਲਾ ਡਰਾ ਦੇਖਦੇ ਹਾਂ ਜੀ, ਅਜੇ ਕੋਈ ਡਿਸਾਈਡ ਨਹੀਂ।
ਬਿਲਕੁਲ ਜੀ, ਇਸ ਲਾਈਵ ਦੀ ਜ਼ਰੂਰਤ ਸਾਡੀ ਨਿਊਜ਼ ਟੀਮ ਨੂੰ ਸਿਰਫ ਇਸੇ, ਇੱਕ ਵਾਰ ਸੌਕਟ ਚੈੱਕ ਕਰ ਲਿਓ ਜੀ ਆਡੀਓ ਵਾਲੀ। ਸਾਡੀ ਨਿਊਜ਼ ਟੀਮ ਨੂੰ ਇਸ ਲਾਈਵ ਦੀ ਜ਼ਰੂਰਤ ਤਾਂ ਪਈ ਹੈ। ਇੱਕ ਵਾਰ ਮੈਂ ਦੂਜੇ ਪਾਸੇ ਤਸਵੀਰਾਂ ਵੀ ਦਿਖਾ ਦਾਂ। ਅਸੀਂ ਬਿਲਕੁਲ ਹਰ ਇੱਕ ਵੀਡੀਓ ਨੂੰ, ਹਰ ਚੀਜ਼ ਨੂੰ ਇੱਕ ਸੋਲਿਡ ਐਂਗਲ ਨਾਲ ਕਰਦੇ ਹਾਂ ਕਿ ਕਿਸੇ ਗੱਲ 'ਚ ਕੋਈ ਕਮੀ ਨਾ ਰਹਿ ਜਾਵੇ। ਇਸ ਲਾਈਵ ਨੂੰ ਐਸਐਸਪੀ ਦਫ਼ਤਰ ਦੇ ਬਾਹਰ ਆ ਕੇ ਕਵਰ ਕਰਨ ਦਾ ਮੋਟਿਵ ਇਹੀ ਸੀ ਕਿ ਘੱਟੋ ਘੱਟ ਐਸਐਸਪੀ ਦਫ਼ਤਰ ਦੇ ਕੈਮਰਿਆਂ ਦੇ ਵਿੱਚ ਸਾਡੀ ਜਿਹੜੀ ਸਾਰੀ ਐਕਟੀਵਿਟੀ ਹੈ, ਇਹ ਰਿਕਾਰਡ ਹੋ ਜਾਵੇਗੀ, ਤਾਂ ਘੱਟੋ ਘੱਟ ਪੁਲਿਸ ਨੂੰ ਤਾਂ ਪਤਾ ਲੱਗ ਜਾਵੇਗਾ ਕਿ ਜੋ ਅਸੀਂ ਇਹ ਲਾਈਵ ਕੀਤਾ ਹੈ, ਕਿਉਂਕਿ 3:55 ਮਿੰਟ ਤੇ ਅਸੀਂ ਪਹੁੰਚੇ ਸੀ। 4 ਕੁ ਵਜੇ ਤੋਂ ਥੋੜੀ 2-3 ਮਿੰਟ ਪਹਿਲਾਂ ਐਸਐਸਪੀ ਸਾਹਿਬ ਦੀ ਗੱਡੀ ਅੰਦਰ ਐਂਟਰ ਕੀਤੀ ਹੈ, ਤਾਂ ਉਸ ਤੋਂ ਲਗਭਗ 10 ਮਿੰਟਾਂ 'ਚ ਹੀ ਆਪਾਂ ਇਹ ਲਾਈਵ ਸ਼ੁਰੂ ਕਰ ਲਿਆ। ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਦੋ ਵਾਰ ਮਾਮਲਾ ਖਬਰਾਂ 'ਚ ਆਇਆ, ਤਾਂ 1 ਤਰੀਕ ਨੂੰ ਅਸੀਂ ਵਰਸ਼ਨ ਲੈ ਕੇ ਇਹਨਾਂ ਦਾ ਆਪਦੇ ਸੂਤਰਾਂ ਦੇ ਰਾਹੀਂ, 2 ਤਰੀਕ ਨੂੰ ਅਖਬਾਰ ਦੇ ਫਰੰਟ ਪੇਜ ਉੱਪਰ ਖਬਰ ਛਪੀ ਕਿ ਕੋਟਲੀ ਅਬਲੂ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਲੱਕੀ ਡਰਾਅ ਚੱਲ ਰਿਹਾ ਹੈ। ਫਿਰ ਵੀ ਇਸ ਡਰਾਅ ਉੱਪਰ ਕਿੰਨੀ ਕੁ ਕਾਰਵਾਈ ਹੁੰਦੀ ਹੈ ਕਿ ਅੱਜ ਸਵੇਰ ਦੇ ਸਮੇਂ ਉਹਨਾਂ ਨੇ ਡਰਾਅ ਕੱਢ ਦਿੱਤਾ ਹੈ। ਕੈਥਲ, ਫਤਿਹਾਬਾਦ, ਹਿਮਾਚਲ, ਵੱਖ-ਵੱਖ ਟਿਕਾਣਿਆਂ ਦੇ ਜਿਹੜੇ ਉਹਨਾਂ ਵੱਲੋਂ ਨਾਮ ਲਏ ਜਾ ਰਹੇ ਨੇ। ਤਾਂ ਹੁਣ ਪ੍ਰਸ਼ਾਸਨ ਨੂੰ ਅਸੀਂ ਜਿੰਨਾ ਕਰ ਸਕਦੇ ਸੀ, ਸਾਰੇ ਸਬੂਤ ਦੇ ਸਕਦੇ ਸੀ, ਕਿਉਂਕਿ ਪ੍ਰਸ਼ਾਸਨ ਕੋਲ ਇੰਨੀ ਸ਼ਕਤੀ ਹੁੰਦੀ ਹੈ ਕਿ ਮੁਖਬਰ ਦੇ ਆਧਾਰ ਤੇ ਹੀ ਇੱਕ ਪਰਚਾ ਦਰਜ ਹੋ ਜਾਂਦਾ ਹੈ ਜੇਕਰ ਕਿਸੇ ਨੇ ਗੁਨਾਹ ਕੀਤਾ ਹੋਵੇ। ਤਾਂ ਇੱਥੇ ਹਰ ਇੱਕ ਚੀਜ਼ ਨੂੰ ਅਸੀਂ ਕੈਮਰੇ ਤੇ ਦਿਖਾ ਦਿੱਤਾ ਹੈ। ਮੁੱਖ ਮੋਟਿਵ ਇਹ ਵੀ ਸੀ ਕਿ ਇਹਨਾਂ ਵਿੱਚ ਕੋਈ ਬੱਲਾ ਸਿੰਘ ਨਾਮ ਦਾ ਵਿਅਕਤੀ ਹੈ, ਉਹਨੇ ਮੈਨੂੰ ਥ੍ਰੈਟ ਕੀਤਾ ਸੀ ਕਿ ਗਲਤ ਖਬਰ ਲਗਾਈ ਹੈ ਤੇ ਤੁਹਾਡੇ ਤੇ ਮਾਣਹਾਨੀ ਦਾ ਕੇਸ ਕਰਾਂਗੇ। ਤੇ ਮੈਨੂੰ ਇਸ ਮਾਣਹਾਨੀ ਦੇ ਕੇਸ ਵਾਸਤੇ ਵੀ ਕੁਝ ਸਬੂਤਾਂ ਦੀ ਲੋੜ ਸੀ, ਜਿਸ ਕਰਕੇ ਮੈਂ ਇਹ ਇੱਕ ਲਾਈਵ ਵੀਡੀਓ ਕਵਰ ਕੀਤੀ ਹੈ। ਤਾਂ ਪ੍ਰਸ਼ਾਸਨ ਅਧਿਕਾਰੀਆਂ ਦੇ ਤਬਾਦਲਿਆਂ ਦਾ ਲਾਭ ਕੁਝ ਹੋਇਆ ਹੈ ਜਾਂ ਨਹੀਂ ਹੋਇਆ, ਇਹ ਤਸਵੀਰ ਆਉਂਦੇ ਦਿਨਾਂ ਵਿੱਚ ਸਾਫ਼ ਹੋਵੇਗੀ ਕਿ 60 ਲੱਖ ਰੁਪਏ ਦੇ ਡਰਾਅ ਅੱਜ ਸਵੇਰ ਗੈਰ ਕਾਨੂੰਨੀ ਢੰਗ ਨਾਲ ਕੱਢਣ ਵਾਲੇ ਤੇ ਕੈਮਰੇ ਤੇ ਚੱਲਦੇ ਹੋਏ ਲਾਈਵ ਦੇ ਵਿੱਚ ਇਹ ਗੱਲ ਮੰਨਣ ਵਾਲਿਆਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਦਈਏ ਐਸਐਸਪੀ ਦਫ਼ਤਰ ਸ੍ਰੀ ਮੁਕਤਸਰ ਸਾਹਿਬ ਦੇ ਬਾਹਰ ਦੀਆਂ, ਜਿੱਥੇ ਖੜ ਕੇ ਅਸੀਂ ਇਹ ਲਾਈਵ ਕੀਤਾ ਹੈ। ਇਹਦਾ ਮੁੱਖ ਮਕਸਦ ਹੀ ਇਹ ਸੀ ਕਿ ਕੋਈ ਵੀ ਵਿਅਕਤੀ ਸਾਡੇ ਲਾਈਵ ਨੂੰ, ਲਾਈਵ ਦੀ ਟਾਈਮਿੰਗ ਨੂੰ ਚੈਲੰਜ ਨਾ ਕਰ ਸਕੇ ਤੇ ਸਾਰਾ ਰਿਕਾਰਡ ਜਿਹੜਾ ਜ਼ਿਲ੍ਹਾ ਪੁਲਿਸ ਦੇ ਹੱਥਾਂ ਵਿੱਚ ਜ਼ਰੂਰ ਹੋਵੇ, ਘੱਟੋ ਘੱਟ ਐਸਐਸਪੀ ਦਫ਼ਤਰ ਦੇ ਕੈਮਰਿਆਂ ਵਿੱਚ ਜ਼ਰੂਰ ਹੋਵੇ। ਧੰਨਵਾਦ ਜੀ।